ਮਤਾਂ ਦੀ ਲੈ ਵੇ ਜੀਟੀਵੀ ਲੈਬਾਰਟਰੀਆਂ ਮੈਡੀਸਨ ਹੌਲ ਸੇਲ ਤੇ ਜਾਂਦੀਆਂ ਐਜ਼ ਅ ਵਰਕਰ ਆਫਿਸ 'ਤੇ ਅੱਗ ਲੱਗ ਚੁੱਕੀ ਆ ਬਹੁਤ ਜ਼ਿਆਦਾ ਵੱਡਾ ਲੋਸ ਹੋਇਆ ਸਰ ਸਾਡੇ ਹੈਗੇ ਨਹੀਂ ਟੁੱਟੇ ਗਏ ਐਜ਼ ਅ ਵਰਕਰ ਮੈਨੂੰ ਕਾਲ ਆਈ ਕਿ ਤੁਹਾਡੇ ਆਫਿਸ 'ਤੇ ਅੱਗ ਲੱਗਦੀ ਐ ਤੋ ਬਹੁਤ ਵੱਡਾ ਸੜਾਜਰ ਜ਼ਿਆਦਾ ਲੋਸ ਹੋ ਗਿਆ ਬਹੁਤ ਵੱਡਾ ਨੁਕਸਾਨ ਹੋ ਗਿਆ ਆਫਿਸ 'ਚ ਸਾਰਾ ਸਟਾਕ ਹੀ ਮੈਡੀਸਨ ਦਾ ਸੀ ਇੱਕ ਵੀ ਚੀਜ਼ ਦੀ ਬਤੀ 1% ਵੀ ਨਹੀਂ ਬਚਿਆ ਕੋਈ ਮੈਨੂੰ ਕਿਹਾ ਜਾ ਰਿਹਾ ਕਿ ਕੋਈ ਕੈਮੀਕਲ ਵਗੈਰਾ ਰਹਿ ਗਿਆ ਸੀ ਤਾਂ ਕਿ ਮੈਡੀਸਨ ਆ ਸਰ ਹੌਲ ਸੇਲ ਤੇ ਮੈਡੀਸਨ ਜਾਂਦੀਆਂ ਹੁਣ ਲੋਕੀ ਕਹਿੰਦੇ ਕਿ ਗਲੀ ਦੇ ਵਿੱਚ ਮੈਡੀਸਨ ਦੀ ਸ਼ਾਪ ਵੀ ਨਹੀਂ ਹੋ ਮੈਂ ਉਹ ਆਫਿਸ ਕੋਲੇ ਕਾਫੀ ਟਾਈਮ ਹੋ ਗਿਆ ਪਰ ਵੀ ਉਹ ਜੌਬ ਕਰਦੇ ਹੁਜੇ 1 ਸਾਲ ਹੋਇਆ। ਪਰ ਜਿਹੜਾ ਮੈਡਮ ਕੈਮੀਕਲ ਦੀ ਗੱਲ ਕੀਤੀ ਕੋਈ ਕੈਮੀਕਲ ਹੈਗਾ ਸੀ। ਬੱਚੇ ਦੇ ਸੀਰਪ ਆ, ਮੈਡੀਸਿਨਸ ਆ ਬਸ। ਨਾਲ ਨਾਲ ਦੀ ਮਿਲਟਨ ਵਾਲੀ ਫੈਕਟਰੀ ਨੂੰ ਅੱਗ ਲੱਗੀ ਉਸ ਤੋਂ ਬਾਅਦ ਸਾਡੇ ਆਫਿਸ ਵਿੱਚ ਅੱਗ ਲੱਗੀ। ਮਿਲਟਨ ਵਾਲੇ ਦੇ ਪਲਾਸਟਿਕ ਆ, ਪਲਾਸਟਿਕ ਨੂੰ ਅੱਗ ਬਹੁਤ ਜਲਦੀ ਫੜਦੀ ਹੈ। ਹਾਂਜੀ। ਕੋਈ ਮੰਗਣੀ ਹੁਣ ਕੁਝ ਹੋ ਹੀ ਨਹੀਂ ਸਕਦਾ। ਸਤੀ ਐਸੀ ਸਮਾਨੀ ਘਰ ਦੇ ਵਿੱਚ ਰੈੱਡ ਵਾਲੇ ਆ। ਸਰ ਇਹ ਸਰ ਮੈਂ ਅਸੀਂ ਤੇ ਬਾਹਰ ਸੀਗੇ ਸਾਨੂੰ ਲੱਗਿਆ ਇਹ ਇਹ ਘਰ ਵਾਲਿਆਂ ਨੇ ਉਠਾਇਆ ਹੈ ਕਿ ਸਾਹਮਣੇ ਅੱਗ ਲੱਗੀ ਹੈ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਆਂਡੀ ਕਬੱਡੀ ਸਾਰਿਆਂ ਨੂੰ ਦੱਸਿਆ ਕਿ ਭਾਈ ਸਾਹਿਬ ਇੱਥੇ ਅੱਗ ਲੱਗੀ ਹੈ ਨਹੀਂ ਕਾਰਨ ਦਾ ਸਰ ਸਾਨੂੰ ਕੋਈ ਪਤਾ ਨਹੀਂ ਲੱਗਾ ਸਰ ਇਹ ਤੇ ਸਰ ਇਹ ਤੇ ਕਾਫੀ ਦਿਰ ਤੋਂ ਹੈ ਇਹ ਤਾਂ ਹਾਂਜੀ ਇਹ 10-15 ਸਾਲ ਤੋਂ ਚੱਲ ਰਹੀ ਹੈ 15-20 ਸਾਲ ਤੋਂ ਨਹੀਂ ਇਹ ਪਹਿਲੀ ਵਾਰੀ ਹੋਇਆ ਜੀ ਸਰ ਇਹ ਜਾਨੀ ਨੁਕਸਾਨ ਹੋ ਸਕਦਾ ਸੀ ਜੇ ਮਹਿਕਮਾ ਨਾ ਟਾਈਮ ਤੇ ਪਹੁੰਚਦਾ ਸੀ ਇਹਦੇ ਬਹੁਤ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਕਿ ਮਹਿਕਮੇ ਅਸੀਂ ਘਟੋ ਘਟ ਅਸੀਂ ਸਾਰੇ ਨੇ ਫੋਨ ਕੀਤੇ ਇਹਨਾਂ ਨੇ ਫੋਨ ਕੀਤੇ ਸਾਰਿਆਂ ਨੇ ਫੋਨ ਕੀਤੇ ਕਿ ਭਾਈ ਸਾਹਿਬ ਪਹੁੰਚੋ ਦੇਖੋ ਨਾ ਤੁਸੀਂ ਆ ਗਏ ਕਿੰਨੀ ਦੇਰ ਤੋਂ ਮਹਿਕਮਾ ਕੰਟਰੋਲ ਕਰ ਰਿਹਾ ਤਾਂ ਵੀ ਕੰਟਰੋਲ ਨਹੀਂ ਹੋ ਪਾਰੀ ਬਾਲਟੀਆਂ ਨੇ ਕਿੰਨੀ ਕੰਟਰੋਲ ਹੋ ਜੇਗੀ ਉਹ ਦੇਖੋ ਘਰ ਚ ਕਿੰਨੀਆਂ ਬਾਲਟੀਆਂ ਭਰ ਕੇ ਰੱਖੀਆਂ ਹੋਈਆਂ ਨੇ ਉਹਦੇ ਨਾਲ ਕੰਟਰੋਲ ਹੋ ਨਹੀਂ ਸਕਦੀ ਨਾ ਸਾਰੇ ਇਹ ਜੀ ਭਾਲ ਸਿੰਘ ਜੀ ਨੇ ਅੰਮ੍ਰਿਤ ਲੱਗੀ ਵੀ ਜੀ ਆਗੇ ਸਾਨੂੰ ਵੀ ਇਥੋਂ ਆਣ ਗਉਣ ਪਤਾ ਲੱਗਾ ਸੀ ਜਸਟ ਖਾਣਾ ਖਾ ਰਹੇ ਸੀਗੇ ਤੇ ਉਹਨਾਂ ਨੇ ਆਣ ਕੇ ਦੱਸਿਆ ਕਿ ਵੀ ਇੱਥੇ ਅੱਗ ਬਹੁਤ ਜ਼ਿਆਦਾ ਭਿਆਨਕ ਲੱਗ ਗਈ ਹੈ ਤੇ ਅਸੀਂ ਫਟਾਫਟ ਬਾਹਰ ਨਿਕਲੇ ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਉਹ ਗੱਡੀ ਤੰਗ ਗਲੀ ਹੋਣ ਕਰਕੇ ਇਧਰੋਂ ਦੀ ਆ ਨਹੀਂ ਸਕੀ ਫਿਰ ਉਹਨਾਂ ਨੇ ਉੱਪਰੋਂ ਦੀ ਮਲਕੀ ਟਰਨ ਕਰਕੇ ਤੇ ਫਿਰ ਇੱਥੋਂ ਤੱਕ ਪਹੁੰਚੀ ਤੇ ਜਸਟ ਇੱਥੇ ਇੱਕ ਮਲਕੀ ਕਿ ਰਿਆਸ਼ੀ ਏਰੀਆ ਰਿਆਸ਼ੀ ਏਰੀਆ ਦੇ ਵਿੱਚ ਇੱਥੇ ਫੈਕਟਰੀਆਂ ਲੋਕ ਕਿੰਨੇ ਕੀਤੀਆਂ ਇਹਦੇ ਪਿੱਛੇ ਕੌਣ ਹੈ ਮਾਸਟਰ ਮਾਈਂਡ ਹੈ ਤੇ ਮਲਕੀ ਇਲਾਕੇ ਦੇ ਮਲਕੀ ਜਿਹੜੇ ਮੌਤ ਫਿਰ ਬੰਦੇ ਉਹਨਾਂ ਨੂੰ ਪੁੱਛਿਆ ਜਾਏ ਨਾ ਅਸੀਂ ਕਾਰਪੋਰੇਸ਼ਨ ਦੇ ਵਿੱਚ ਸਵਾਲ ਚੁੱਕਾਂਗੇ ਦੇਖੋ ਕਾਹ ਨੂੰ ਪਤਾ ਨਹੀਂ ਜੀ ਇਹਨਾਂ ਦੇ ਕਹਿਣ ਦਾ ਮੁਤਾਬਕ ਇੱਥੇ ਕੋਈ ਕੈਮੀਕਲ ਦੀ ਲੈਬਸ ਹੈ ਕੋਈ ਦਵਾਈ ਦੀਆਂ ਫੈਕਟਰੀਆਂ ਨੇ ਕੋਈ ਕੀਪਤਾ ਅੰਦਰ ਕੋਈ ਫਰਦਰ ਕੋਈ ਮਲਕੀ ਕੈਮੀਕਲਸ ਹੈਗੇ ਨੇ ਜਿਹਦੇ ਨਾਲ ਅੱਗ ਇੰਨੀ ਫੈਲ ਗਈ ਹੈ ਹੁਣ ਇਹ ਨਹੀਂ ਪਤਾ ਲੱਗਾ ਇਧਰ ਫੈਲੀ ਹੈ ਜਾਂ ਉਧਰੋਂ ਫੈਲੀ ਹੈ ਦੇਖੋ ਇੱਕ ਰਿਹਾਸ਼ੀ ਏਰੀਆ ਉਹਨਾਂ ਦੇ ਨਾਲ ਮੈਲਟ ਹੋ ਰਹੀ ਹੈ ਮਲਕੀ ਬਾਰੀ ਦੇ ਨਾਲ ਜਿੰਨੀ ਵੀ ਸਟੀਮ ਕਰਕੇ ਹੀਟ ਕਰਕੇ ਇੰਨੀ ਮੈਲਟ ਬਾਰੀ ਹੋ ਗਈ ਉਹਨਾਂ ਦਾ ਸਾਰਾ ਪਲਾਸਟਿਕ ਵਗਾਰਾ ਜਿਹੜੀ ਬਾਰੀ ਦੇ ਉੱਤੇ ਲੱਗਾ ਸੀ ਉਹ ਪਿਗਲ ਰਿਹਾ ਹੈ ਆਰਐਲ ਵਾਲੇ ਦੇ ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਭਾਈ ਉਹਨਾਂ ਦੇ ਉਹ ਦੇਖੋ ਸਾਨੂੰ ਨਹੀਂ ਪਤਾ ਅਸੀਂ ਸਾਨੂੰ ਇੱਥੇ ਰਹਿੰਦੇ ਆ 5-7 ਸਾਲ ਹੋ ਗਏ 10 ਸਾਲ ਅੱਗ ਲੱਗੀ ਨੂੰ ਜਸਟ ਮੇਰਾ ਖਿਆਲ 8 ਵਜੇ ਦੀ ਅੱਗ ਲੱਗੀ ਹੋਈ ਹੈ ਤੇ ਮਲਕੀ ਇਹ ਹੌਲੀ-ਹੌਲੀ ਆਪਣੇ ਇਲਾਕੇ ਵਾਲੇ ਇਕੱਠੇ ਹੋ ਰਹੇ ਨੇ ਇਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਦੇ ਅਪਰੋਚ ਕੀਤੀ ਅਪਰੋਚ ਕਰਕੇ ਉਹਨਾਂ ਨੇ ਮਲਕੀ ਇੱਥੇ ਆਣ ਲੱਗਿਆ ਉਹਨਾਂ ਨੂੰ ਦੇਖੋ ਇਲਾਕਾ ਤੰਗ ਹੋਣ ਕਰਕੇ ਉਹਨਾਂ ਨੂੰ ਆਣ ਲੱਗਿਆ ਵੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਤੋ ਹੁਣ ਦੇਖੋ ਉਹ ਕਾਫੀ ਸਾਰੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਦੇਖੋ ਜਦੋਂ ਨੁਕਸਾਨ ਹੁੰਦਾ ਆ ਉਹਦੇ ਵਿੱਚ ਦੇਖੋ ਆਪਾਂ ਇੱਕ ਦੂਜੇ ਦੇ ਸਾਰੇ ਅੰਗ ਸੰਗ ਆ ਕਿਸੇ ਦੇ ਦੁੱਖ ਦੇ ਵਿੱਚ ਸਾਨੂੰ ਸ਼ਰੀਕ ਹੋਣਾ ਪੈਂਦਾ ਆ ਸਾਡਾ ਤੇ ਸਾਨੂੰ ਇਹ ਅਸੀਂ ਦੇਖੋ ਉੱਪਰ ਟਰੈਸ ਤੇ ਜਾੜ ਕੇ ਦੇਖੋ ਬਲਕਿ ਲੋਕੀ ਪਾਣੀ ਦੀਆਂ ਬਾਲਟੀਆਂ ਪਾ ਰਹੇ ਨੇ ਸਾਰਾ ਕੁਝ ਕਰ ਰਹੇ ਨੇ ਟੋਟਲ ਬਲਕਿ 올 ਓਵਰ ਲੱਗੇ ਹੋਏ ਸਾਰਾ ਇਲਾਕਾ ਲੱਗੇ ਤੇ ਕੋ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਨਾ ਕਿਸੇ ਦਾ ਦੁੱਖ ਕਟਿਆ ਜਾਂਦਾ ਸਾਡਾ ਇਹ ਮਕਸਦ ਮੁੱਖ ਮਕਸਦ ਇਲਾਕੇ ਦੇ ਵਿੱਚ ਹੋਰ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ ਇੱਥੇ ਤੇ ਚਲੋ ਫੈਕਟਰੀ ਬੰਦ ਸੀ ਕੋਈ ਬੰਦਰ ਵਰਕਰ ਨਹੀਂ ਸੀ ਜੇ ਅੰਦਰ ਕੋਈ ਵਰਕਰ ਹੁੰਦਾ ਜਾਂ ਕੋਚ ਹੁੰਦਾ ਤੇ ਆਈ ਥਿੰਕ ਕਿ ਬਈ ਇੱਥੋਂ ਕੋਈ ਬਾਹਰ ਨਹੀਂ ਸੀ ਨਿਕਲ ਸਕਦਾ ਤੇ ਇਹ ਰਿਹਾਇਸ਼ੀ ਏਰੀਆ ਰਿਹਾਇਸ਼ੀ ਏਰੀਆ ਦੇ ਵਿੱਚ ਇਸ ਤਰ੍ਹਾਂ ਇਹ ਮਲਗੀ ਬੈਕਸਾਈਡ ਸਾਰੀਆਂ ਕੋਠੀਆਂ ਬਣੀਆਂ ਵੀ ਇੱਥੇ ਵੀ ਕੈਮੀਕਲ ਦੀ ਫੈਕਟਰੀ ਹੈ ਦੀ ਪਿੱਛੇ ਬੈਕ ਵੀ ਕੈਮੀਕਲ ਦੀ ਫੈਕਟਰੀ ਹੈ ਅਸੀਂ ਅਪੀਲ ਕਰਦੇ ਹਾਂ ਇਹ ਰਿਹਾਇਸ਼ੀ ਏਰੀਆ ਰਿਹਾਇਸ਼ੀ ਏਰੀਆ ਦੇ ਵਿੱਚ ਪਲੀਜ਼ ਕਾਰਪੋਰੇਸ਼ਨ ਨੂੰ ਅਸੀਂ ਇਹ ਮੰਗ ਕਰਾਂਗੇ ਕਿ ਬਈ ਕਾਰਪੋਰੇਸ਼ਨ ਇੱਥੇ ਪਲੀਜ਼ ਜਾ ਆ ਕੇ ਦੇਖੋ ਇਥੇ ਜੋ ਵੀ ਫੈਕਟਰੀਆਂ ਹੈਗੇ ਰੈਸ਼ੀ ਏਰੀਆ ਰੈਸ਼ੀ ਏਰੀਆ ਚ ਫੈਕਟਰੀਆਂ ਜਿਹੜੀਆਂ ਆਊਟਰ ਦੇ ਕਰਨ ਸਿਰਫ ਇਹੋ ਹੀ ਰਿਕੁਐਸਟ ਹੈ ਸਾਡੀ ਇਲਾਕੇ ਵਾਲੇ ਬਾਕੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਸਾਹਿਬ ਉਹਨਾਂ ਤੱਕ ਵੀ ਅਪਰੋਚ ਕਰਾਂਗੇ ਸਾਰੇ ਇਲਾਕੇ ਦੇ ਵਿੱਚ ਮਲਕੀ ਬਹੁਤ ਜ਼ਿਆਦਾ ਸਹਿਮ ਦਾ ਮਾਹੌਲ ਆ ਔਰ ਬਹੁਤ ਜ਼ਿਆਦਾ ਲੋਕੀ ਡਰੇ ਹੋ ਇਹਨੇ ਉਹਨਾਂ ਦੇ ਘਰ ਵਾਲਿਆਂ ਦਾ ਇੱਕ ਵਾਰੀ ਤੁਸੀਂ ਜਾ ਕੇ ਪਲੀਜ਼ ਉਹਨਾਂ ਦਾ ਇੰਟਰਵਿਊ ਲੋ ਉਹ ਦੇਖੋ ਉਹਨਾਂ ਦਾ ਕੀ ਹਾਲ ਹੋ ਰਿਹਾ ਉਹਨਾਂ ਦੇ ਅੰਦਰੋਂ ਬਾੜੀਆਂ ਸਾਰੀਆਂ ਜਿਹੜੀਆਂ ਕਬਡਸ ਹੈਗੀਆਂ ਨੇ ਉਹ ਮੈਲਟ ਹੋ ਰਹੀਆਂ ਨੇ ਕਿਉਂ ਆਗ ਇਹਨੀ ਭਿਆਨਕ ਹੈ ਗਈ ਸੀ ਕਿ ਬਈ ਉਹਦਾਂ ਹੀਟ ਦਾ ਮਲਕੀ ਜਿਹੜੇ ਇਨਸੂਲੇਸ਼ਨ ਸਾਰੀ ਉਹਨਾਂ ਦੀ ਮਲਕੀ ਅੰਡਰ ਮਲਕੀ ਕਬੜ ਗਈ ਜੀ ਮੈਂ ਜਗਮੋਣ ਫਾਇਰ ਅਫਸਰ ਤੁਹਾਨੂੰ 9:55 ਦੇ ਤਲਾ ਮਿਲੀ ਹੈ ਕਿ ਰਾਮਤਲਾਈ ਗੋਲਡਨ ਐਵੇਨਿਊ ਯਾਰ ਇੱਕ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਇਸੇ ਵੇਲੇ ਤੁਰੰਤ ਸਾਰੇ ਫਾਇਰਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਆ ਤੇ ਆ ਕੇ ਹੀ ਥੋੜਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਨੋ ਪੰਜਾਬ ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਆ ਕੇ ਬਿਲਕੁਲ ਕੰਟਰੋਲ ਹੈ ਗਈ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ ਟੋਟਲ ਕਿੰਨੀਆਂ ਗੱਡੀਆਂ ਨੇ ਟੋਟਲ ਸਰ ਗੱਡੀਆਂ ਸਾਡੀਆਂ 10 ਆ ਚੁੱਕੀਆਂ ਜੀ ਤੇ ਇੱਕ ਬਾਟਰ ਵਾਊਚਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ ਤੇ ਨਹੀਂ ਜੀ ਉਹ ਕਾਰਨ ਦਾ ਤੇ ਬਾਅਦ ਵਿੱਚ ਮਾਲਕੀ ਦੱਸ ਸਕਦੇ ਜੀ ਜਦੋਂ ਅਸੀਂ ਆਏ ਸੀ ਉਹ ਬਲੰਡੇ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟ੍ਰੈਂਡਰ ਦੇ ਵਿੱਚ ਫੋ ਤੇ ਫੇਰ ਅੱਗ ਤੇ ਕਬੂਲ ਪਾਇਆ ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਨਹੀਂ ਇੱਕੋ ਹੀ ਹੈ ਜੀ ਇੱਕੋ ਫੈਕਟਰੀ ਦੇਖੋ ਜੀ ਤੇ ਕੋਈ ਇੱਕੋ ਹੀ ਡਾਊਨ ਹੈ ਜਿਹੜੀ ਦੁਕਾਨ ਦਾ ਡਾਊਨ ਹੈਗਾ ਡਾਊਨ ਹੈਗਾ ਡਾਊਨ ਹੈ ਫੈਕਟਰੀ ਦੇ ਡਾਊਨ ਹੈ ਡਾਊਨ ਜਿਹੜੀ ਲੈਬਲ ਦੀ ਦੁਕਾਨ ਨੂੰ ਅੱਗ ਲੱਗੀ ਨਹੀਂ ਦੇਖੋ ਜੀ ਇਸ ਟਾਈਮ ਕੁਝ ਨਹੀਂ ਪਤਾ ਲੱਗ ਰਿਹਾ ਇਹ ਨੇਰਾ ਹੈ ਅਸੀਂ ਇਸ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ ਅਸੀਂ ਅੱਗ ਕੰਟਰੋਲ ਕਰ ਰਹੇ ਹਾਂ ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ ਕੀ ਫੈਕਟਰੀ ਹੈ ਨੁਕਸਾਨ ਦਾ ਹੁਣ ਬਾਅਦ ਚ ਵੇਖੂਗਾ ਜੀ ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹ